ਜੇ ਸੋਡਾ ਵੀ ਜ਼ਿਲ੍ਹਾ ਬਰਨਾਲਾ ਤਾਂ ਸੁਣੋ ਪੂਰਾ ਇਤਿਹਾਸ, ਕਰੋ ਵੀਡੀਓ ਨੂੰ ਸ਼ੇਅਰ, ਸੁਣਾਊਂ ਮੈਂ ਗੱਲਾਂ ਖਾਸ ਖਾਸ। ਉੱਨੀ ਗਿਆਰਾਂ ਦੋ ਹਜ਼ਾਰ ਛੇ ਨੂੰ ਬਣਿਆ ਜ਼ਿਲ੍ਹਾ ਬਰਨਾਲਾ, ਜੋ ਪਹਿਲਾਂ ਸੰਗਰੂਰ ਵਿੱਚ ਆਉਂਦਾ ਸੀ ਸਾਰੇ ਦਾ ਸਾਰਾ। ਇਹਦਾ ਇਤਿਹਾਸ ਜੋ ਸੁਣਨ ਚ ਆਇਆ ਸੀ, ਬਾਬੇ ਆਲੇ ਨੇ ਆ ਕੇ ਬਰਨਾਲੇ ਡੇਰਾ ਲਾਇਆ ਸੀ। ਆਪਣੇ ਭਾਈ ਦੂਨਾ ਸਿੰਘ ਨੂੰ ਭਦੌੜ ਵਿੱਚ ਛੱਡ ਕੇ ਬਾਬਾ ਆਲਾ ਜੀ ਬਹਿ ਗਿਆ ਬਰਨਾਲੇ ਝੰਡਾ ਗੱਡ ਕੇ। ਬਾਬਾ ਆਲਾ ਸਿੰਘ ਨੇ ਬਾਬਾ ਅਨਾਹਤ ਖਾਨ ਨਾਲ ਮਿਲ ਕੇ ਇੱਕ ਕਿਲ੍ਹਾ ਸੀ ਬਣਾਇਆ ਇੱਥੇ ਥਾਂ ਮਿਣ ਕੇ। ਅਲੱਗ-ਅਲੱਗ ਮਤਭੇਦ ਇਤਿਹਾਸਕਾਰ ਕਹਿ ਗਿਆ ਸੀ, ਆਉਂਦੇ ਬਾਰ-ਬਾਰ ਤੂਫਾਨ ਇੱਥੇ, ਤਾਂ ਹੀ ਨਾਮ ਬਰਨਾ ਪੈ ਗਿਆ। ਸੁਣਿਆ ਬੈਨ ਆਲੇ ਤੋਂ ਬਾਅਦ ਨਾਮ ਪੈ ਗਿਆ ਬਰਨਾਲਾ ਜੀ। ਕੀ ਸੀ ਅਸਲ ਕਹਾਣੀ ਪਰ ਪਤਾ ਕਿਸੇ ਨੂੰ ਨਹੀਂ ਬਾਹਲਾ ਜੀ। ਇੱਕ ਸਾਈਡ ਏ ਬਠਿੰਡਾ, ਇੱਕ ਸਾਈਡ ਮੋਗਾ ਮਾਨਸਾ, ਦੂਜੀ ਸਾਈਡ ਲੁਧਿਆਣਾ ਸੰਗਰੂਰ, ਜੇ ਆਉਣਾ ਪੈ ਜੇ ਬਾਈ ਚਾਂਸਾ। ਆਈਟੀਆਈ ਤੇ ਕਚਹਿਰੀ, ਤਰਕਸ਼ੀਲ ਬਾਜਾਖਾਨਾ, ਓਏ ਚੌਂਕ ਇੱਥੋਂ ਦੇ ਮਸ਼ਹੂਰ, ਆ ਕੇ ਵੇਖੀਂ ਕਦੇ ਜਵਾਨਾ। ਪਾਮ ਸਪਰਿੰਗ ਵਿਲਾ ਮੈਰੀਲੈਂਡ ਲਿਆਉਂਦੀ ਹਨੇਰੀਆਂ, ਪੈਲਸਾਂ ਤਾਂ ਹੋਰ ਇੱਥੇ ਟੌਪ ਦੀਆਂ ਬਥੇਰੀਆਂ। ਬੀਆਰਸੀ ਤੇ ਗੁਪਤਾ ਓਏ ਸਿਨੇਮੇ ਘਰ ਵੱਡੇ ਨੇ, ਚਾਰ ਚੰਨ ਲਾਏ ਬਰਨਾਲੇ ਬੱਸ ਅੱਡੇ ਨੇ। ਚੰਡੀਗੜ੍ਹ ਨਾਲ ਜਿਹਦੀ ਲੱਗੀ ਪੂਰੀ ਰੇਸ ਆ, ਓਏ ਆਊਟਲੈਟ ਕਾਹਦਾ ਇੱਥੇ ਬਾਹਰਲਾ ਹੀ ਦੇਸ ਆ। Can Zoo, can flying feather, touch stone ਚ ਚੰਗੇ ਰੂਲ ਨੇ। ਆਈਲੈਟਸ ਸੈਂਟਰ ਬਹੁਤੇ, ਰਾਈਟ ਵੇ ਤੇ ਈ ਸਕੂਲ ਨੇ। ਪੂਰੇ ਸੰਸਾਰ 'ਚ ਮਸ਼ਹੂਰ ਟਰਾਈਡੈਂਟ ਫੈਕਟਰੀ ਆਉਂਦੀ ਜ਼ਿਲ੍ਹੇ ਬਰਨਾਲੇ 'ਚ, ਰਜਿੰਦਰ ਗੁਪਤੇ ਨੇ ਮਾਰੀ ਐਂਟਰੀ। ਬੰਗਲਾਦੇਸ਼, ਨੇਪਾਲ, ਸ੍ਰੀਲੰਕਾ ਜੋ ਕਰਦੀ ਸਪਲਾਈ ਏ, ਸਟੈਂਡਰਡ ਤੇ ਬਲਕਾਰ ਕਵੈਂਜ ਵੀ ਬਰਨਾਲੇ ਹਿੱਸੇ ਆਈ ਏ। ਵਪਾਰ ਖੇਤਰ ਵਿੱਚ ਬਰਨਾਲਾ ਉੱਭਰ ਰਿਹਾ ਸਭ ਤੋਂ ਅੱਗੇ। ਸੰਘੇੜਾ ਰੋਡ ਬਰਨਾਲਾ, ਵੱਡੀ ਫੈਕਟਰੀ ਹੱਥ ਖੱਬੇ। ਓਏ ਤਿੰਨ ਵਿਧਾਨ ਸਭਾ ਸੀਟਾਂ ਬਰਨਾਲਾ, ਮਹਿਲ ਕਲਾਂ, ਭਦੌੜ ਜੀ। ਆਉਂਦੀਆਂ ਤਿੰਨ ਉਪ ਤਹਿਸੀਲਾਂ ਮਹਿਲ ਕਲਾਂ, ਧਨੌਲਾ, ਭਦੌੜ ਜੀ। ਤਪਾ ਬਰਨਾਲਾ ਦੋ ਮੇਨ ਤਹਿਸੀਲਾਂ ਨੇ, ਗਾਇਕਾਂ ਨੇ ਇੰਡਸਟਰੀ 'ਚ ਕੱਢੀਆਂ ਵੀ ਰੀਲਾਂ ਨੇ। ਸ਼ਹਿਰ ਕਸਬੇ ਤੇ ਪਿੰਡ ਕੁੱਲ ਦੋ ਸੌ ਦੇ ਕਰੀਬ ਨੇ, ਓਏ ਏਰੀਆ ਚੌਦਾਂ ਸੌ ਤੇਈ ਕਹਿੰਦੇ ਮਿਣਿਆ ਜਰੀਬ ਨੇ। ਸਿਟੀ ਵਨ ਟੂ ਤੇ ਥਾਣਾ ਸਦਰ ਵੀ ਸਥਿਤ ਏ। ਬਾਬਾ ਕਾਲਾ ਮਹਿਰ ਸਟੇਡੀਅਮ ਇੱਕ ਨੰਬਰ ਹਿੱਟ ਹੈ। ਹੰਡਿਆਇਆ, ਫਰਵਾਹੀ ਨਾਲੇ ਸਦਰ ਬਾਜ਼ਾਰ ਵੀ, ਓਏ ਐਸਡੀ ਕਾਲਜ ਦੀ ਚੰਗੀ ਪਹਿਚਾਣ ਵੀ। ਚੰਗੇ ਨੇ ਸਕੂਲ, ਚੰਗਾ ਸਿੱਖਿਆ ਖੇਤਰ ਜਿੱਥੋਂ ਦਾ। ਮੀਤ ਹੇਅਰ ਕੈਬਨਿਟ ਮੰਤਰੀ ਵੀ ਇੱਥੋਂ ਦਾ। ਸੁਰਜੀਤ ਸਿੰਘ ਢਿੱਲੋਂ ਡੀਸੀ ਇੱਥੋਂ ਦਾ ਸੀ ਪਹਿਲਾ। ਓਏ ਸੁਰਜੀਤ ਸਿੰਘ ਬਰਨਾਲੇ ਨੂੰ ਰਾਜਾਂ ਦਾ ਰਾਜਪਾਲ ਭਾਵੇਂ ਕਹਿ ਲਾ। ਖੁੱਲ੍ਹਾ ਏ ਬਾਜ਼ਾਰ, ਖੁੱਲ੍ਹਾ ਸ਼ਹਿਰ, ਰੌਣਕ ਲਾਉਣੀ ਏ।
ਓਏ ਸਿੱਧੀਆਂ ਨੇ ਗਲੀਆਂ ਇੱਥੇ, ਬਣਤਰ ਪੂਰੀ ਸੋਹਣੀ ਏ। ਕਾਫੀ ਹਸਪਤਾਲ ਇੱਥੇ, ਚੰਗਾ ਪ੍ਰਬੰਧ ਆ, ਖੁੱਲ੍ਹਾ ਹੀ ਨਿਕਾਸ, ਨਾ ਹੁੰਦੇ ਸੀਵਰੇਜ ਬੰਦ ਆ। ਹੋਣਗੇ ਕੰਮ ਸਭ ਇੱਥੇ, ਇੱਕ ਲੱਗਣਾ ਹੀ ਗੇੜਾ ਏ। ਮੈਂ ਵੀ ਜ਼ਿਲ੍ਹੇ ਬਰਨਾਲੇ ਤੋਂ, ਇੰਨਾ ਮਾਣ ਹੀ ਬਥੇਰਾ ਏ। ਕਹਿੰਦੇ ਹੋਰ ਬਹੁਤ ਕੁਝ ਇੱਥੇ, ਲਿਖਿਆ ਜਾਣਾ ਨਹੀਂ ਲਖਾਰੀ ਮਾੜੇ ਤੋਂ। ਕਰ ਦੋ ਵੀਡੀਓ ਨੂੰ ਸ਼ੇਅਰ ਜੇ ਤੁਸੀਂ ਜ਼ਿਲ੍ਹੇ ਬਰਨਾਲੇ ਤੋਂ। ਕਹਿੰਦਾ ਹੋਰ ਬਹੁਤ ਕੁਝ ਇੱਥੇ, ਲਿਖਿਆ ਜਾਣਾ ਨਹੀਂ ਲਖਾਰੀ ਮਾੜੇ ਤੋਂ। ਓਏ ਕਰ ਦੋ ਵੀਡੀਓ ਨੂੰ ਸ਼ੇਅਰ ਜੇ ਤੁਸੀਂ ਜ਼ਿਲ੍ਹੇ ਬਰਨਾਲੇ ਤੋਂ, ਜੇ ਤੁਸੀਂ ਜ਼ਿਲ੍ਹੇ ਬਰਨਾਲੇ ਤੋਂ।